ਲੈ ਇਹਨੂੰ ਪਤਾ ਨਹੀਂ ਚੌਰੇ ਨੂੰ ਕਿੱਧਰੋਂ ਬਿੜਕ ਲੱਗ ਗਈ। ਇੱਕ ਤਾਂ ਸਾਡੇ ਜਿਹੜੇ ਗਵਾਂਢੀ ਆ ਨਾ, ਇਹ ਵੀ ਕੰਮ ਦੇ ਨਹੀਂ ਹੈਗੇ, ਸਾਰਾ ਦਿਨ ਉਂਗਲ ਲਾਉਣ ਤੇ ਰਹਿੰਦੇ ਆ ਵੀ ਤੁਹਾਡੇ ਦੱਸ ਕਿਹੜਾ ਅਸੀਂ ਘਰੇ ਮੰਗਣ ਜਾਂਦੇ ਹੈਗੇ। ਪਤਾ ਨਹੀਂ ਇਹਨਾਂ ਦੇ ਕੀ ਮ, ਅੱਗ ਲੱਗੀ ਰਹਿੰਦੀ ਹੈਗੀ। ਆ ਕੇ ਰੋਹ ਝਾੜਨ ਲੱਗ ਗਿਆ ਮੇਰੇ ਤੇ। ਮੈਨੂੰ ਲੱਗਦਾ ਕਿਤੇ ਬਾਪੂ ਦੇ ਵੀ ਨਾ ਗਲ ਪੈ ਜੇ, ਜੇ ਐਵੇਂ ਉਹਨੂੰ ਪੁੱਠਾ ਸਿੱਧਾ ਬੋਲਤਾ, ਉਹਦਾ ਸੁਭਾਅ ਹੈ ਨਹੀਂਗਾ, ਚੱਕ ਕੇ ਇਹਦੇ ਕੁਛ ਨਾ ਕੁਛ ਮਾਰੂਗਾ। ਵੇਖਾਂ ਕਿੱਧਰ ਵਗ ਗਿਆ ਇਹ ਹੁਣ। ਹਾਂ, ਮੈਂ ਤਾਂ ਕਦੋਂ ਦੀ ਆ ਰਹੀ ਆ, ਉਹਨੂੰ ਪਤਾ ਨਹੀਂ ਕਿਹਨੇ ਭਿਣਕ ਲਾਤੀ ਹੈਗੀ। ਆ ਕੇ ਨਾ ਘਰੇ ਬੋਲਦਾ ਸੀ ਮੈਨੂੰ ਮੰਦਾ ਚੰਗਾ, ਕਹਿੰਦਾ ਬਾਪੂ ਘਰੇ ਕੀ ਕਰਦਾ ਰਹਿੰਦਾ ਇੰਨਾ ਇੰਨਾ ਟਾਈਮ।
ਅੱਛਾ, ਬਾਪੂ ਕਹਿੰਦੇ ਸਾਰਾ ਕੰਮ ਕਰਦਾ, ਬਾਪੂ ਸਾਰਾ ਕੁਝ ਸਾਂਭਦਾ ਤੇਰਾ, ਜਿਹੜਾ ਤੈਨੂੰ ਸੰਭਾਲਿਆ ਸੀ ਕਹਿੰਦੇ ਮੇਰੇ ਪੇਕਿਆਂ ਨੇ, ਉਹ ਵੀ ਬਾਪੂ ਸਾਂਭਦਾ।
ਫਿਰ ਉਹਨੂੰ ਥੋੜੀ ਹੁਣ ਦੱਸਣਾ ਸੀ, ਫਿਰ ਵੱਧ ਕਲੇਸ਼ ਪੈਂਦਾ। ਮੈਨੂੰ ਤਾਂ ਲੱਗਦਾ ਆਪਣੇ ਆਂਢੀ ਨਹੀਂ ਹੈਗੇ, ਇਹੀ ਆਪਣੇ ਤੇ ਬਾਹਲਾ ਲੱਗਦੇ ਹੈਗੇ।
ਦੱਸਣਾ ਉਹ ਇਹ ਨਾ ਮੱਚਦੇ ਆ ਮੇਰੇ ਤੇ ਵੀ ਬੁੜਾ ਰੰਨ ਸਾਂਭੀ ਬੈਠਾ ਖਰਬੂਜੇ ਵਰਗੀ, ਠੀਕ ਆ। ਤੂੰ ਗੱਲ ਸੁਣ, ਤੈਨੂੰ ਜਦੋਂ ਕਿਸੇ ਚੀਜ਼ ਦਾ ਤੋੜਾ ਨਹੀਂ, ਤੈਨੂੰ ਕਹਿ ਵੀ ਤੈਨੂੰ ਕਿਸੇ ਦੀ ਟੈਕਸ ਲੋੜ ਨਹੀਂ, ਤੂੰ ਮੇਰੇ ਨਾਲ ਸਿੱਧੀ ਆ, ਮੈਂ ਤੇਰੇ ਨਾਲ ਸਿੱਧਾ। ਇਹਦਾ ਬੋਲੀ ਅੱਜ ਰਾਤ ਨੂੰ ਮੈਨੂੰ ਮੋਟਰ ਤੇ ਤੋਰਿਆ, ਮੈਂ ਕਿਹਾ ਤੂੰ ਜਾ ਕਰ, ਮੈਂ ਤਾਂ ਜਾਂਦਾ ਨਹੀਂ। ਕਹਿੰਦਾ ਤੂੰ ਘਰੇ ਕੀ ਕਰੇਗਾ? ਮੈਂ ਕਿਹਾ ਮੈਂ ਇੰਨੇ ਦਿਨ ਹੋ ਗਏ ਮੋਟਰ ਤੇ ਬਾਰੀ ਲਾਉਂਦੇ ਨੂੰ, ਦਸ ਕਿੱਲੇ ਕਣਕ ਦਾ ਰਾਉਂਦੀ ਰਾਉਂਦਾ, ਕਦੇ ਲੈਟ ਆ ਗਈ ਬਾਕੀ ਵੀ ਇੱਥੇ ਜਾਗਦਾ ਰਹਿਣਾ ਬੰਦਾ ਆਠ
ਤੇਰੀ ਵੀ ਗਲਤ ਗੱਲ ਆ, ਤੂੰ ਕਦੇ ਉਹਨੂੰ ਆਪਦੇ ਨਾਲ ਲੈ ਕੇ ਗਿਆਗਾ? ਤੇਰਾ ਹੱਕ ਨਹੀਂ ਬਣਦਾ ਹੈਗਾ? ਕਦੇ ਨਾ ਕਦਾਈ ਤਾਂ ਚੱਲ ਬੰਦੇ ਨੂੰ ਨਾਲ ਲੈ ਕੇ ਜਾਣਾ ਚਾਹੀਦਾ।
ਉਹ
ਇੰਨੇ ਨੂੰ ਬੰਦੇ ਨੂੰ ਐਂ ਹੋ ਜਾਂਦਾ ਵੀ ਹਾਂ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ ਗੀ। ਹੁਣ ਕੱਲੇ ਨੂੰ ਚੱਕ ਕੇ ਮੂੰਹ ਨੂੰ ਭੇਜ ਦਿੰਦਾ ਗਾ, ਆਂਢੀ ਗੁਆਂਢੀ ਉੱਤੋਂ ਉਹਨੂੰ ਪਿੰਡ ਵਾਲੇ ਹੋਰ ਉਂਗਲਾਂ ਲਾ ਦਿੰਦੇ ਆ।
ਤੈਨੂੰ ਲੱਗਦਾ ਹੈ
ਸ਼ਰਾਬ ਉਹਦੀ ਪੀਤੀ ਹੁੰਦੀ ਆ ਹਰ ਟਾਈਮ, ਤੈਨੂੰ ਵੀ ਪਤਾ ਹੀ ਆ ਵੀ ਉਹ ਕਹੇ ਜਾਗਾ, ਜੰਮਿਆ ਜਾਇਆ ਤਾਂ ਤੁਹਾਡਾ ਹੀ ਆ।
ਜਦੋਂ ਸਹੁਰੀਏ ਮੇਰੇ ਸਹੁਰੀਏ ਮੇਰੇ ਜਾਣ ਦਾ ਟਾਈਮ ਹੁੰਦਾ ਨੂੰ ਜਾਂਦਾ, ਉਦੋਂ ਲੋਕਾਂ ਦੇ ਕੱਸੇ ਕੱਸੇ ਨਿਕਲ ਜਾਂਦਾ। ਮੈਂ ਜਾਵਾਂ ਅਗਲੀ ਟਾਈਮ, ਫਿਰ ਮੈਂ ਘਰੇ ਆ ਕੇ ਪਸ਼ੂ ਵੀ ਸਾਹਮਣੇ ਆਉਣ, ਤੇਰੇ ਸਿਰ ਤੇ ਤਾਂ ਸਾਰਾ ਕੁਝ ਤੇਰੇ ਤੋਂ ਤਾਂ ਮਿੱਠੀ ਮੈਂ ਕਰਾਉਣ ਨਹੀਂ ਲੱਗਿਆ।
ਉਹ ਤਾਂ ਗੱਲ ਹੈਗੀ ਆ, ਪਰ ਉਹਨੂੰ ਤਾਂ ਅਕਲ ਨਹੀਂ ਨਾ ਹੈਗੀ ਗੀ।
ਹੂੰ।
ਹੁਣ ਉਹ ਤਾਂ ਆ ਕੇ ਮੇਰੇ ਗਲ ਪੈ ਗਿਆ ਐਂ ਟੁੱਟੇ ਛਿੱਤਰ ਵਾਂਗੂ, ਮੈਨੂੰ ਬਥੇਰਾ ਕੁਛ ਬੋਲਿਆ।
ਚੱਲ ਮਾੜਾ ਮੋਟਾ ਢੱਲ ਜੋ
ਬਸ ਇੱਕ ਐਂ ਆ ਵੀ ਉਹਨੇ ਮੇਰੇ ਜੁੱਤੀ ਨਹੀਂ ਲਾਹੀ।
ਕਹਿ ਕਰ, ਮੈਂ ਤੇਰੇ ਸਿਰ ਤੇ ਛੱਡ ਦੇਣਾ ਪਸ਼ੂ, ਦਸ ਪਸ਼ੂ ਆ, ਸਾਂਭ ਲਈ ਤੂੰ ਉਹਨਾਂ ਨੂੰ।
ਮੈਂ ਕਿੱਥੋਂ ਸਾਂਭ ਲਊਂਗੀ? ਮੇਰੇ ਤੋਂ ਤਾਂ ਤੁਹਾਡਾ ਘਰ ਦਾ ਸਿਆਪਾ ਨੀ ਲੋਟ ਆਉਂਦਾ ਹੈਗਾ ਗਾ।
ਤੇ ਮੈਂ ਤੇਰੇ ਨਾਲ ਕਰਾਉਣਾ ਹੈ, ਮੈਂ ਤਾਂ ਤੇਰੀ ਖਾਤਰ ਕਈ ਵਾਰੀ ਭਾਂਡੇ ਵੀ ਮਾਂਜੇ ਚੋਰ ਲਊਂਗਾ, ਠੀਕ ਆ। ਹੋਰ ਦੱਸ ਕੀ ਕਰਾਂ ਮੈਂ?
ਗੱਲ ਭਾਂਡੇ ਮਾਂਜਣ ਦੀ ਨਹੀਂ, ਗੱਲ ਮੈਂ ਇਹ ਕਹਿੰਦੀ ਆ ਵੀ ਉਹਨੂੰ ਕਿਹੜੇ ਕੰਜਰ ਨੇ ਉਂਗਲ ਲਾਤੀ ਆ ਇਹ।
ਉਹ ਆਪਾਂ ਦੇਖਾਂਗੇ, ਤੂੰ ਕਿਸੇ ਦੀ ਪਰਵਾਹ ਨਾ ਕਰ। ਹੁਣ ਤੂੰ ਵਿਹਲੀ ਆ,
ਮੈਂ ਵਿਹਲੀ ਨਹੀਂ ਹੈਗੀ, ਮੈਂ ਤਾਂ ਹਜੇ ਉਹ ਕੱਪੜੇ ਮੇਰੇ ਮਸ਼ੀਨ 'ਚ ਪਏ ਆ, ਉਹਨਾਂ ਨੂੰ ਕੱਢ ਕੇ ਸੁਕਾਉਣੀ ਹੈਗੀ ਮੋਟੇ, ਤੇ ਨਾਲੇ ਉਹ 'ਚ ਕੰਬਲ ਧੋਤਾ ਗਾ ਮੈਂ ਅੱਜ।
ਉਹਨਾਂ ਨੂੰ ਸੁਕਾ- ਉਹਨਾਂ ਨੂੰ ਸੁਕਾ ਦੇ। ਅੱਜ ਉਹ ਤਾਂ ਤੋਰਤਾ ਖੇਤ, ਮੈਂ ਤਾਂ ਕੰਮ ਨਿਬੇੜ ਕੇ ਸੁਨੇਹਾ ਬਾਹਰ ਲੈ ਕੇ ਆ।
ਬਾਹਰਲੇ ਘਰੇ ਤਾਂ ਫੇਰ ਹੀ ਆਉਂਗੀ ਨਾ, ਕੰਮ ਤਾਂ ਮੇਰਾ ਨਿਬੜਿਆ ਹੀ ਹੋਇਆ ਗਾ। ਜੇ ਉਹ ਖੇਤ ਹੀ ਰਵੇ, ਉਹਦਾ ਐ ਨਹੀਂ ਪਤਾ ਆ ਗੇੜਾ ਮਾਰਨ ਆ ਜੇ, ਜਦੋਂ ਪਹਿਲੇ ਕਲੇਸ਼ ਪਾ ਰੱਖਿਆ ਉਹਨੇ।
ਆਪਾਂ ਜਿੰਦਾ ਜਿੰਦਾ ਲਾ ਦਿਆਂਗੇ ਆਪੇ, ਜਦੋਂ ਬਾਹਰ ਖੜਕਾਊ ਆਪਾਂ ਨੂੰ ਪਤਾ ਲੱਗੂ, ਆਪਾਂ ਅੱਡੋ ਅੱਡ ਹੋ ਜਾਂਗੇ, ਬਾਹਰ ਆ ਕੇ ਬਹਿ ਜਾਂਗੇ। ਆਪਾਂ ਆਪਾਂ ਐ ਨੰਗੇ ਚੁੱਟੇ ਥੋੜੀ ਬੈਠਣਾ ਗਾ ਵੀ ਐਂ ਬੈਠੇ ਜਿਵੇਂ ਹੁਣ ਬੈਠੇ ਆ। ਹੁਣ ਤਾਂ ਬਈ ਆਪਾਂ ਘਰੇ ਬੈਠੇ ਆ, ਫੇਰ ਨੂੰ ਪਤਾ ਹੈ ਵੀ ਦੇਣਾ ਹੈ, ਨਾ ਕੋਈ ਕੁਛ ਕਰ ਸਕੇ।
ਕਰਨ ਦੀ ਗੱਲ ਨਹੀਂ ਹੈਗੀ ਆ, ਗੁਆਂਢੀਆਂ ਦਾ ਤੈਨੂੰ ਪਤਾ ਤਾਂ ਹੈਗਾ, ਤਾਂ ਚੌਵੀ ਘੰਟੇ ਅੱਖ ਮੇਰੇ ਤੇ ਰੱਖਦੀਆਂ ਨੇ ਵੀ ਕਿੱਧਰ ਜਾਂਦੀ ਹੈ, ਕੀ ਕਰਦੀ ਹੈ।
ਮੈਨੂੰ ਸਾਲੇ ਦਾ ਸਾਲੇ ਦਾ ਪਤਾ ਲੱਗ ਜੇ ਕਿਹਨੇ ਉਂਗਲ ਲਾਈ ਹੈ, ਉਹਦਾ ਘਰ ਫਿਰ ਮੈਂ ਪਾੜ ਕੇ ਦਿਖਾਊਂ, ਮੈਂ ਵੀ ਕਿਤੇ ਕੱਤੀ ਪਾਉਣ ਵਾਲਾ ਬੰਦਾ।
ਕੱਤੀ ਪਾਉਣ ਵਾਲੇ ਤਾਂ ਹੈਗੇ ਹੋ, ਥੋ ਥੋਥੋਂ ਤਾਂ ਅੱਜ ਤੱਕ ਆਪਦਾ ਮੁੰਡਾ ਨਹੀਂ ਸੁਧਾਰਿਆ ਗਿਆ ਤੇ ਤੁਸੀਂ ਲੋਕਾਂ ਦਾ ਕਿੱਥੋਂ ਸੁਧਾਰ ਕਰ ਦੋਗੇ?
ਮੁੰਡਾ ਜਦੋਂ ਹੈ ਹੀ ਲੋਲਾ, ਜਾਮੀ ਉਹਦੀ ਮਾਂ ਲੋਲੀ ਗਈ, ਮੈਂ ਦੱਸ ਕੀ ਕਰਾਂ? ਜੇ ਜਾਮੀ ਲੋਲਾ ਗਈ ਮੈਂ ਕੀ ਕਰਾਂ? ਉਹਦੇ ਦੀਆਂ ਟੱਕਰਾਂ ਮਾਰੀਆਂ ਤੇਰੇ ਵਿਆਹ ਤੋਂ ਪਹਿਲਾਂ।
ਕੀ ਕਰਾਂ ਮੈਂ ਹੁਣ?
ਮੈਂ ਤਾਂ ਨਾ ਸੱਚੀ ਉਹਨੇ ਤਾਂ ਮੇਰਾ ਦਿਮਾਗ ਖਰਾਬ ਕਰਤਾ ਅੱਜ।
ਤੈਨੂੰ ਇਸੇ ਕਰਕੇ ਲਿਆਂਦਾ ਹੈ, ਤੈਨੂੰ ਇਸੇ ਕਰਕੇ ਵਿਆਹ ਭਾਈ, ਸੁੱਖ ਕੁਛ ਲੈਤਾ ਨਹੀਂ ਅਸੀਂ ਵੀ। ਪਹਿਲਾਂ ਤਾਂ ਮੈਂ ਗੱਲ ਕਰਨੀ ਸੀ ਭਾਈ, ਤੇਰੇ ਮਾਂ ਪਿਓ ਨੇ ਕਹਿਣੀ ਵੀ ਸਹੁਰੇ ਨੂੰ ਰੋਟੀ ਪਾਣੀ ਪਹਿਲਾਂ ਤੇ ਇਹਨੂੰ ਆਪਦੇ ਘਰ ਨੂੰ ਬਾਅਦ ਚ।
ਉਹ ਤਾਂ ਗੱਲ ਹੈਗੀ ਆ, ਫਿਰ ਮੈਂ ਕਿਹੜਾ ਤੁਹਾਡੇ ਨਾਲ ਕਦੇ ਫਰਕ ਸਮਝਿਆ, ਪਰ ਮੈਂ ਕਰਾਂ ਵੀ ਕੀ ਹੁਣ, ਮੇਰੀ ਜਾਨ ਨੂੰ ਸਿਆਪਾ।
ਹਾਂ,
ਚੱਲ ਮੇਰੀ ਗੱਲ ਸੁਣ, ਮੈਂ ਨਾ ਅੱਜ ਚੌਲ ਬਣਾਏ ਸੀਗੇ ਤੁਹਾਡੇ ਲਈ ਤੇ ਮੈਂ ਚੌਲ ਲੈ ਕੇ ਆਉਣੀ ਹੈਗੀ।
ਚੌਲ ਤਾਂ ਖਾਣੇ ਨੇ ਭਾਈ, ਬੱਚੇ ਬਣੂਗੇ, ਪਰ ਤੇਰੇ ਮਾਂ ਪਿਓ ਨੇ ਜਿਵੇਂ ਤੈਨੂੰ ਕਿਹਾ ਤੂੰ ਸਹੁਰੇ ਦੀ ਪਹਿਲਾਂ ਸੇਵਾ ਤੇ ਉਹ ਝਾੜੂ ਦੇ ਨਾਲ ਉਹਨਾਂ ਪੱਕੀ ਦੁਬਾਰਾ
ਮੈਂ ਤਾਂ ਕਰਦੀ ਆ ਸੇਵਾ, ਮੇਰਾ ਤਾਂ ਤੁਹਾਨੂੰ ਪਤਾ ਹੀ ਹੈ, ਮੈਂ ਤਾਂ ਫਰਕ ਸਮਝਦੀ।
ਚੱਕ ਲਿਆ ਫਿਰ ਚੌਲ ਚੌਲ ਕਰਕੇ ਮੈਂ ਵੀ ਚੱਲਦਾ ਬਾਹਰਲੇ ਘਰੇ।
ਹਾਂ, ਮੈਂ ਲਿਆਉਣੀ ਆ ਚੌਲ ਤੁਹਾਡੇ ਵਾਸਤੇ।
ਅੱਜ ਤਾਂ ਬਣੂਗਾ ਜਿੰਦਾ ਲਾ ਰਿਹਾ ਬਾਹਰਲੇ ਘਰ, ਅੰਦਰ ਹੀ ਤਾਂ ਨਹੀਂ ਆ ਗਈ। ਚੱਲ ਚੱਲ ਲੈ ਆਈ ਸੌਰੀ ਹੈ, ਬਣਾ ਹੀ ਰੱਖਿਆ।
ਹਾਂ ਲੈ ਫੜ। ਲੈ ਬਣਾ ਕੇ ਤਾਂ ਕਦੋਂ ਦੇ ਰੱਖੇ ਪਏ ਆ, ਘੰਟਾ ਹੋ ਗਿਆ। ਮੈਂ ਕਿਹਾ ਚੱਲ ਮੈਂ ਬਣਾ ਕੇ ਰੱਖ ਦਿੰਨੀ ਆ ਵੀ ਖੇਤ ਖੂਤ ਜਾਣਾ।
ਲੈ ਫਿਰ ਆਏ ਕਰ, ਮਾੜਾ ਜਾਣਾ ਤੂੰ ਖਾ ਫਿਰ ਪਹਿਲਾਂ, ਤੇਰੇ ਜੁੱਠੇ ਖਾ ਲਾ।
ਮੈਂ ਤਾਂ ਜਮੀ ਥੋੜੇ ਜਿਹੇ ਖਾਊਂਗੀ।
ਥੋੜੇ ਜਿਹੇ ਖਾ ਲਾ, ਖਾ ਲਾ, ਖਾ ਲਾ ਜਿੰਨੇ ਕੁ ਖਾਣੇ ਆ। ਲੈ ਖਾ ਲਾ, ਕਿਹੜਾ ਮਿੱਠੇ ਵਾਲੇ ਬਣੇ ਆ ਚੌਲ ਜਿੰਨੇ ਵੀ ਖਾਈ ਆ।
ਸੰਦੀਪ।
ਮੈਨੂੰ ਲੱਗਦਾ ਕੋਈ ਆਇਆ ਬਾਹਰ।
ਓਏ ਕੋਈ ਨੀ, ਕਿਉਂ ਡਰੀ ਜਾਂਦੇ? ਡਰਦਿਆਂ ਨੂੰ ਡਰਾਉਂਦੇ ਆ, ਕੋਈ ਤੈਨੂੰ ਡਰ ਲੱਗਿਆ ਜਾਂਦਾ। ਚੌਲ ਖਾਈ ਚੱਲਣਾ, ਮਸਾਂ ਤੈਨੂੰ ਮੈਂ ਚੌਲ ਖਵਾਉਣ ਲੱਗਿਆ। ਚੌਲ ਖਾ, ਹਾਂ ਥੋੜੇ ਜਿਹਾ ਮੈਨੂੰ ਵੀ ਖਾ ਲਾਂਗਾ।
ਤੁਸੀਂ ਵੀ ਖਾ ਲਓ।
ਹਾਂ, ਲਾ ਲਾ ਲਾ, ਖਾ ਲਾ, ਖਾ ਲਾ, ਖਾ ਲਾ, ਖਾ ਲਾ।
ਸੰਦੀਪ, ਆਵਾਜ਼ ਮਾਰੀ ਸੀ ਮੈਂ, ਤੁਸੀਂ ਸੁਣੀ ਨਹੀਂ।
ਮੈਨੂੰ ਪਤਾ ਨਹੀਂ ਲੱਗਿਆ ਦੀਦੀ, ਮੈਂ ਇੱਧਰ ਬੈਠੀ ਸੀਗੀ।
ਚੱਲ ਕੋਈ ਨਾ, ਮੈਂ ਫੇਰ ਆ ਜਾਊਂਗੀ ਜੇ ਤੁਸੀਂ
ਨਹੀਂ ਨਹੀਂ ਭਾਈ, ਬੈਠੋ, ਕੋਈ ਨਾ, ਕਰੋ ਗੱਲਬਾਤ, ਚਾਹ ਪਾਣੀ ਪੀ ਕੇ ਜਾਇਓ। ਕੋਈ ਨਾ, ਮੈਂ ਉਧਰ ਡੰਗਰਾਂ
ਨਹੀਂ ਨਹੀਂ, ਕੋਈ ਨਾ, ਮੈਂ ਫੇਰ ਆ
ਨਹੀਂ, ਆ
ਕਿੰਨੀ ਨਹੀਂ ਨਹੀਂ ਭਾਈ
ਜਾਊਂਗੀ।
ਜਾਓ, ਆ ਜਾਓ ਦੀਦੀ, ਕੋਈ ਨਾ ਬਹਿ ਜਾਓ, ਆ
ਭਾਈ ਮੈਂ ਜਾ ਮਾੜੇ ਜਿਹੇ ਪਿੱਛੇ ਮਾੜੇ।
ਮੈਂ ਆਵਾਜ਼ ਮਾਰੀ, ਮੈਨੂੰ ਦਿਸੇ ਨਹੀਂ ਤੁਸੀਂ ਸਾਹਮਣੇ ਨਹੀਂ, ਤਾਂ ਫਿਰ ਮੈਂ ਗਾਹਾਂ ਗਾਹਾਂ ਨੂੰ ਉੱਥੇ ਮੁੜ ਗਈ।
ਆ ਜਾ, ਬਹਿ ਜਾ ਦੀਦੀ। ਉਹ ਮੈਂ ਨਾ ਇੱਥੇ ਸਫਾਈ ਜੀ ਕਰੀ ਜਾਂਦੀ ਚੁੱਲ੍ਹੇ ਦੀ। ਕਿਵੇਂ ਆਈ ਸੀਗੀ ਤੂੰ?
ਮੈਂ ਕਿਹਾ ਦੁਪਹਿਰਾ ਜਿਹਾ, ਅੱਜ ਕੱਲੀ ਸੀਗੀ, ਤਾਂ ਕਰਕੇ ਮੈਂ ਚੱਲ ਸ- ਸੰਦੀਪ ਕੋਲ ਜਾ ਆਵਾਂ, ਚੱਲ ਦਸ ਪੰਦਰਾਂ ਮਿੰਟ ਗੱਲ ਕਰ।
ਚੱਲ ਵਧੀਆ ਹੋਇਆ, ਆ ਜਾ ਬਹਿ ਜਾ। ਬਾਹਲੇ ਦਿਨ ਹੋ ਗਏ ਆਈ ਵੀ ਨਹੀਂ ਸੀ ਤੇ ਤੇ ਘਰੇ।
ਕਿਵੇਂ ਅੱਜ ਖੀਰ ਖੂਰ ਬਣਾਈ ਹੈ, ਕੋਈ ਪ੍ਰੋਗਰਾਮ ਹੈ?
ਨਾ ਪ੍ਰੋਗਰਾਮ ਤਾਂ ਕੋਈ ਨਹੀਂ ਹੈਗਾ, ਬਸ ਉਹੀ ਬਣਾਈ ਸੀਗੀ। ਉਹ ਤੇਰੇ ਬਾਈ ਦਾ ਨਾ ਜੀ ਕਰਦਾ ਸੀ ਖੀਰ ਖਾਣ ਨੂੰ, ਉਹ ਕਹਿੰਦਾ ਅੱਜ ਬਣਾ ਕੇ ਰੱਖੀ, ਤੇ ਫਿਰ ਮੈਂ ਇਹਨਾਂ ਨੂੰ ਪਾ ਕੇ ਦੇ ਦਿੱਤੀ ਬਾਪੂ ਨੂੰ ਖੀਰ। ਮੈਂ ਕਿਹਾ ਚੱਲ ਤੁਸੀਂ ਵੀ ਖਾ ਲਓ। ਹੁਣੀ ਆਈ ਸੀ ਫਿਰ।
ਭਾਈ ਤਾਂ ਕਿਹੜਾ ਖੀਰ ਵਾਲਾ, ਉਹ ਤਾਂ ਭਗਤ ਜਿਹਾ ਲੱਗਦਾ ਵਿਚਾਰਾ, ਖੀਰ ਖੂਰ ਕਿਹੜੀ ਖਾਂਦਾ ਹੋਊਗਾ, ਬਾਪੂ ਖਾਈ ਜਾਂਦਾ ਸੀਗਾ।
ਬਾਪੂ ਦਾ ਕਹਿੰਦਾ ਸੀ, ਫਿਰ ਹੁਣ ਉਹ ਚੀਜ਼ ਉਹ ਤੋਂ ਲੁਕੋ ਕੇ ਥੋੜੀ ਰੱਖੀ ਜਾਂਦੀ ਹੈ, ਤੈਨੂੰ ਪਤਾ ਘਰ 'ਚ ਰਹਿੰਦਾ ਗਾ ਤਾਂ ਵੀ ਦੇਣੀ ਤਾਂ ਪੈਂਦੀ ਹੈ। ਨਾਲੇ ਤੂੰ ਆਪਦੇ ਬਾਈ ਨੂੰ ਬਾਹਲਾ ਵੱਡਾ ਭਗਤ ਸਮਝਦੀ ਨੀ, ਕੋਈ ਭਗਤ ਨਹੀਂ ਹੈਗਾ। ਮੈਂ ਉਹਦੇ ਨਾਲ ਰਹਿੰਦੀ ਆ ਨਾ, ਮੈਂ ਕੱਟਦੀ ਆ, ਮੈਨੂੰ ਪਤਾ ਬਥੇਰਾ ਕੰਜਰ ਆ, ਬਹੁਤ ਕਲੇਸ਼ ਕਰਦਾ ਮੇਰੇ ਨਾਲ ਵੀ।
ਹਾਂ, ਇਹ ਤਾਂ ਦਿਸਦਾ, ਉਹ ਤਾਂ ਦਿਖਦਾ। ਤੇ ਬਾਪੂ ਤਾਂ ਤੁਹਾਡਾ ਬਾਹਲਾ ਹੀ ਪਿਆਰਾ ਹਨਾ। ਤੁਹਾਡੇ ਮੂੰਹ 'ਚ ਖੀਰ ਬੋਲ, ਸਾਡੇ ਤਾਂ ਸਿੱਧੇ ਮੂੰਹ ਹੀ ਨਹੀਂ ਬੋਲਦੇ, ਜਮੀ ਨੀ ਚੱਜ ਦੇ।
ਨਹੀਂ ਨਹੀਂ, ਇਹ ਤਾਂ ਲੈ ਇਹ ਤਾਂ ਐ ਹੀ ਲੱਗਦਾ ਦੀਦੀ ਤੁਹਾਨੂੰ, ਇਹ ਜਿਹੀ ਗੱਲ ਨਹੀਂ ਹੈਗੀ ਗੀ। ਬਾਕੀ ਆਇਆ ਹੁੰਦਾ ਬਣਾ ਕੇ ਰੱਖਣ ਦੀ ਗੱਲ ਹੁੰਦੀ ਹੈ। ਮੈਂ ਕਹਿ ਦਿੰਦੀ ਹਾਂ ਚੱਲ ਦੋਨੇ ਜੀ ਹੈਗੇ ਆ, ਕਿਹੜਾ ਮੇਰੀ ਸੱਸ ਸੱਸ ਤੈਨੂੰ ਪਤਾ ਕਿੰਨੇ ਸਰੀਕੇ ਕਰਦੀਆਂ ਹੁੰਦੀਆਂ ਹਨਾ।
ਹਾਂ, ਹਰੇਕ ਨੂੰ ਤਾਂ ਬਣਾਉਣੀ ਵੀ ਆਉਂਦੀ, ਤੁਹਾਨੂੰ ਵਧੀਆ ਪਤਾ ਵੀ ਕਿਵੇਂ ਬਣਾ ਕੇ ਰੱਖੀ ਦੀ ਪਰਿਵਾਰ ਨਾਲ।
ਚਲ ਕੋਈ ਨਾ ਤਾਂ, ਤੇ ਤੂੰ ਐਂ ਦੱਸ, ਤੇਰੇ ਲਈ ਚਾਹ ਦੀ ਘੁੱਟ ਬਣਾ ਕੇ ਲਿਆਵਾਂ?
ਨਹੀਂ ਨਹੀਂ, ਬਸ ਮੈਂ ਜਾਣੀ ਹਾਂ, ਮੈਂ ਤਾਂ ਨਾ ਬਸ ਮੈਂ ਕਿਹਾ ਚੱਲ ਦਸ ਪੰਦਰਾਂ ਮਿੰਟ ਜਾ ਆਵਾਂ।
ਫਿਰ ਬਹਿ ਜਾ ਹੁਣ, ਹੁਣ ਤੈਨੂੰ ਐਡੀ ਕੀ ਗੱਲ।
ਨਹੀਂ ਨਹੀਂ, ਬਸ ਚੱਲੀ ਮੈਂ ਘਰੇ, ਤੈਨੂੰ ਪਤਾ ਤਾਂ ਹੁਣ ਚੋਰੀਆਂ ਚੂਰੀਆਂ ਵਾਲੀਆਂ ਹੁੰਦੀਆਂ, ਜਿੰਦਾ ਲਾ ਕੇ ਆਈ ਸੀਗੀ।
ਹਾਂ ਸੱਚ, ਇਹ ਤਾਂ ਗੱਲ ਹੈਗੀ ਆ, ਮੈਂ ਸੁਣੀ ਸੀਗੀ ਆਪਣੀ ਉਹ ਨਾਈਆਂ ਦੀ ਬੁੜੀ ਤੋਂ ਗੱਲ, ਕਹਿੰਦੀ ਆ ਕਿ ਆਪਣੇ ਉਹ ਪਰਲੇ ਵਿਹੜੇ 'ਚ ਚੋਰੀ ਕਰਕੇ ਲੈ ਗਏ ਸਾਰਾ ਸਮਾਨ ਉਹਨਾਂ ਦਾ।
ਹੋਰ ਹੁਣ ਤੈਨੂੰ ਪਤਾ ਹੁਣ ਚਿੱਟੇ ਵਾਲੇ ਕੁਛ ਵੀ ਨਹੀਂ ਛੱਡਦੇ, ਕੁਛ ਵੀ ਮਿਲ ਜੇ, ਸਿਲੰਡਰ ਮਿਲ ਜੇ, ਭਾਂਡੇ ਮਿਲ ਜਾਣ, ਕੁਛ ਵੀ ਮਿਲ ਜੇ।
ਹੋਰ ਸਹੀ ਗੱਲ ਆ। ਤੇ ਫਿਰ ਤੈਨੂੰ ਕੀ ਡਰ ਆ? ਤੇਰੇ ਤਾਂ ਸਾਰਾ ਘਰ ਛੱਤਿਆ ਹੋਇਆ, ਲੋਕ ਵੀ ਲੱਗਿਆ ਹੋਇਆ ਗਾ।
ਇਹਨਾਂ ਕੋਲੇ ਚੋਰੀ ਵਾਲਿਆਂ ਕੋਲ ਤਾਂ ਬੜੇ ਹਥਿਆਰ ਹੁੰਦੇ, ਉਹਨੇ ਆਪਣੇ ਦਿਮਾਗ 'ਚ ਨਹੀਂ ਨਾ ਇਹਨਾਂ ਕੋਲੇ ਹਥਿਆਰ ਹੁੰਦੇ ਵੀ ਹਾਂ ਕਿਵੇਂ ਆਪਾਂ ਚੋਰੀ ਕਰਨੀ ਹੈ।
ਹਾਂ ਪਰ ਇਹ ਤਾਂ ਹੀ ਤਾਂ ਮੈਂ ਨੀ ਆਪਦਾ ਘਰ ਸੁੰਨਾ ਛੱਡ ਕੇ ਜਾਂਦੀ ਹੈਗੀ ਗੀ। ਮੈਂ ਤਾਂ ਹੀ ਇੱਕ ਮਿੰਟ ਵੀ ਨਹੀਂ ਜਾਂਦੀ ਹੈਗੀ ਵੀ ਕੀ ਪਤਾ ਹਨਾ, ਸਾਡੇ ਤਾਂ ਗੇਟ ਵੀ ਨਹੀਂ ਲੱਗਿਆ, ਉਹ ਇਕੱਲਾ ਵੱਡਾ ਗੇਟ ਲੱਗਿਆ ਹੋਇਆ, ਕਿਤੇ ਕੋਈ ਗੱਲਬਾਤ ਹੋ ਜਾਵੇ।
ਹੂੰ। ਬਾਈ ਖੇਤ ਗਿਆ ਹੋਇਆ?
ਨਾ, ਮੈਨੂੰ ਲੱਗਦਾ ਸ਼ਾਇਦ ਖੇਤ ਹੀ ਗਿਆ ਹੋਊਗਾ। ਮੈਨੂੰ ਤਾਂ ਕਹਿੰਦਾ ਸੀ ਕਿ ਮੈਂ ਇੱਥੇ ਪਿੰਡ 'ਚ ਕਿਸੇ ਬੰਦੇ ਕੋਲ ਜਾ ਕੇ ਆਉਣਾ ਗਾ, ਤੇ ਐ ਨਹੀਂ ਪਤਾ ਉਧਰ ਬਾਪੂ ਜੀ ਨੇ ਕਲੇਸ਼ ਪਾ ਰੱਖਿਆ ਸੀ ਨਾ ਸਵੇਰੇ ਉਹਦੇ ਨਾਲ ਵੀ ਕ- ਖੇਤ ਨੀ ਕੰਮ ਕਾਰ ਕਰਾਉਂਦਾ ਹੈਗਾ, ਐ ਨਹੀਂ ਪਤਾ ਉਧਰ ਦੇ ਉਧਰ ਖੇਤ ਵਗ ਗਿਆ ਹੋਵੇ।
ਚਲ ਮੈਂ ਨਾ ਕੰਮ ਹੀ ਬਾਹਰ ਫੇਰ ਆਉਂਗੀ, ਚੰਗਾ।
ਤੇ ਚਾਹ ਪੀ ਕੇ ਵਗ ਜਾਂਦੀ, ਦੇਖੀ ਤੂੰ ਤਾਂ ਆਈ ਮੁੜ ਗਈ ਬਿਨਾਂ ਚਾਹ ਤੋਂ।
ਨਾ ਨਾ, ਕੋਈ ਨਾ ਬਈ, ਕੋਈ ਨਾ, ਕੋਈ ਨੀ। ਚੰਗਾ ਸੰਦੀਪ ਹੈ।
ਠੀਕ ਹੈ। ਲੈ ਇਹਨੂੰ ਪਤਾ ਨਹੀਂ ਅੱਜ ਕਿੱਥੋਂ ਭਿਣਕ ਲੱਗ ਗਈ, ਜਮਾਂ ਅਚਾਨਕ ਕੁੱਤੀ ਹੈਗੀ। ਜੇ ਕਿਤੇ ਇਹਨੇ ਬਾਈ ਨੂੰ ਨੂੰ ਉਂਗਲ ਲਾਤੀ ਹਨਾ ਆਪਦੇ ਬਾਈ ਨੂੰ, ਤਾਂ ਅੱਜ ਫੇਰ ਘਰੇ ਕਲੇਸ਼ ਖੜਾ ਹੋ ਜਾਊਗਾ। ਇਹ ਵੀ ਨਾ ਪਤਾ ਨਹੀਂ ਕਿਹੋ ਜਿਹੀ ਆਈ ਵੀ ਤੂੰ ਬਾਹਰ ਖੜਕਾ ਕੇ ਬਾਹਰ 'ਚ ਖੜ ਕੇ ਮੈਨੂੰ ਆਵਾਜ਼ ਮਾਰ ਦੇ। ਜਮੀ ਪਤਾ ਨਹੀਂ, ਮੈਨੂੰ ਤਾਂ ਲੱਗਦਾ ਇਹ ਆਈ ਭਿਣਕ ਲੈਣੀ ਆਈ ਹੋਊਗੀ ਵੀ ਇਹ ਕਰਦੇ ਕੀ ਫਿਰਦੇ ਹੈਗੇ। ਇੱਕ ਆ ਬਾਪੂ ਨੂੰ ਜਮਾਂ ਸੰਗ ਸ਼ਰਮ ਨਹੀਂ ਹੈਗਾ, ਨਾਲੇ ਮੇਰੀ ਬੇਇੱਜ਼ਤੀ ਕਰਾ ਕੇ ਰੱਖਤੀ ਹੈਗੀ ਉਹਦੇ ਮੂਹਰੇ। ਹੁਣ ਜਾ ਕੇ ਪਿੰਡ 'ਚ ਸੌ ਸੌ ਲੋਕਾਂ ਕੋਲੇ ਗੱਲਾਂ ਕਰੂਗੀ ਮੇਰੇ ਬਾਰੇ।
ਲੈ ਕੁੜੇ, ਸੁੱਖ ਨਾਲ ਆ ਆਉਂਦਾ ਜੱਗਾ ਤੇਰਾ। ਹੋਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂ, ਵਧੀਆ ਵਧੀਆ ਜੀ।
ਇਧਰੋਂ ਖੇਤੋਂ ਆਏ ਹੋਗੇ?
ਖੇਤੋਂ ਆਇਆ ਹਾਂ।
ਅੱਛਾ, ਤੇ ਹੋਰ ਠੀਕ ਹੈ?
ਠੀਕ ਹੈ ਜੀ, ਹਾਂ ਵਧੀਆ।
ਤੇਰਾ ਬਾਪੂ ਕਿੱਥੇ ਆ?
ਉਹ ਤਾਂ ਘਰੇ ਹੀ ਰਹਿੰਦਾ, ਉਹ ਤਾਂ ਮੈਨੂੰ ਕੰਮ ਕਾਰ ਪਾਣੀ ਦੀ ਵਾਰੀ ਹੋਵੇ, ਹੋਰ ਕੰਮ ਹੋਵੇ, ਮੈਨੂੰ ਬਾਹਰ ਘੱਲ ਦਿੰਦਾ। ਆਪ ਤਾਂ ਘਰੇ ਹੀ ਰਹਿੰਦਾ, ਮੈਨੂੰ ਭੇਜਦਾ ਸਾਰੇ ਕੰਮ।
ਮੇਰੀ ਗੱਲ ਸੁਣ, ਤੇ ਤੇਰੇ ਪਿਓ ਨੂੰ ਮਾੜੀ ਮੋਟੀ ਸ਼ਰਮ ਹੈ ਨੀ?
ਹਾਂ। ਕਿਵੇਂ?
ਉਹ ਚੌਰਾ ਆਖੇਗਾ ਕੀ ਕਹਿੰਦੀ ਹੈ ਭੈਣ, ਤੇ ਇੱਕ ਦੂਜੇ ਦੇ ਮੂੰਹ 'ਚ ਚਮਚੇ ਪਾਉਂਦੇ, ਮਾੜੀ ਮੋਟੀ ਸ਼ਰਮ ਮੰਨਣ।
ਅੱਛਾ। ਅੱਛਾ।
ਨੂੰਹ ਲੱਗਦੀ ਆ ਉਹਦੀ, ਘਰੇ ਵੀ ਨਿਗਾਹ ਮਾਰ ਲਿਆ ਕਰ, ਖੇਤ ਹੀ ਬੈਠਾ ਰਹਿਣਾ।
ਮੈਨੂੰ ਤਾਂ ਯਕੀਨ ਹੈ ਨਹੀਂ ਵੀ ਮੇਰਾ ਬਾਪੂ ਇਹੋ ਜਿਹਾ ਹੋਊ।
ਚਲੋ ਭਾਈ ਨਾ ਕਰੋ ਯਕੀਨ, ਸਾਨੂੰ ਕੀ, ਜਦੋਂ ਸੋਡੀ ਕੰਧ ਸੋਡੇ ਘਰੇ ਡਿੱਗ ਪਈ ਤੁਹਾਨੂੰ ਉਦੋਂ ਪਤਾ ਲੱਗੂਗਾ।
ਨਹੀਂ ਨਹੀਂ, ਹੁਣ ਮੈਂ ਘਰੇ ਹੀ ਰਹਿਣਾ, ਮੈਨੂੰ ਇਹੋ ਜਿਹੀ ਗੱਲ ਦਾ ਨਹੀਂ ਪਤਾ ਵੀ ਬਾਪੂ ਇਹੋ ਜਿਹਾ ਹੋਊਗਾ।
ਮੈਂ ਤਾਂ ਆਪਦੇ ਅੱਖੀਂ ਦੇਖ ਕੇ ਆਈ ਆਂ, ਤਾਂ ਤੈਨੂੰ ਕਹਿਤਾ, ਨਹੀਂ ਮੈਨੂੰ ਕੀ ਲੋੜ ਆ, ਸਾਨੂੰ ਕਾਹਦੀ ਜ਼ਰੂਰਤ ਆ, ਤੁਹਾਡੇ ਘਰੇ ਭਾਵੇਂ ਕੁਛ ਮਰਜ਼ੀ ਹੋਈ ਜਾਵੇ। ਉਹ ਤਾਂ ਅੱਜ ਮੈਂ ਕੁਦਰਤੀ ਵਗ ਗਈ ਉਹਨੂੰ ਮਿਲਣ ਸੰਦੀਪ ਨੂੰ, ਤੇ ਜਦੋਂ ਮੈਂ ਗਾਹਾਂ ਦੇਖਿਆ, ਮੈਂ ਕਿਹਾ ਬੂ ਬਾਈ ਦੀ ਬਦਨਾਮੀ ਹੋ ਗਈ, ਬਾਈ ਨੂੰ ਮਾੜਾ ਜਿਹਾ ਦੱਸ ਦਈਏ।
ਅੱਛਾ।
ਬਾਕੀ ਤੇਰੀ ਮਰਜ਼ੀ ਭਾਈ, ਜੇ ਤੂੰ ਨਹੀਂ ਯਕੀਨ ਕਰਨਾ ਉਹ ਤੇਰੀ ਮਰਜ਼ੀ ਹੈ।
ਅੱਛਾ। ਫੇਰ ਤਾਂ ਗਲਤੀ ਹੈ, ਇਹ ਗੱਲ ਤਾਂ ਫਿਰ।
ਤੁਸੀਂ ਵੇਖਿਆ ਸੀ?
ਮੈਂ ਤਾਂ ਦੇਖਿਆ ਹੈ, ਪਰ ਐਂ ਵੀ ਮੇਰਾ ਨਾਂ ਨਾ ਲਈ ਜੇ ਤੁਹਾਡੇ ਘਰ ਦੀ ਕੋਈ ਗੱਲ ਵਿਗੜ ਗਈ ਹੈ।
ਨਹੀਂ, ਨਾ ਨਹੀਂ ਮੈਂ ਲੈਂਦਾ, ਨਾਲ ਹੀ ਤਾਂ ਨਹੀਂ ਗੱਲ ਗੱਲ ਕਰ, ਮੈਨੂੰ ਬਾਪੂ ਤੇ ਯਕੀਨ ਸੀ।
ਯਕੀਨ ਤਾਂ ਹਰੇਕ ਤੇ ਹੁੰਦਾ, ਜੇ ਪਿੱਠ ਪਿੱਛੇ ਜਿਹੜਾ ਕੁਛ ਹੁੰਦਾ ਉਹਦਾ ਨਹੀਂ ਨਾ ਆਪਾਂ ਨੂੰ ਪਤਾ ਲੱਗਦਾ। ਯਕੀਨ ਤਾਂ ਹੁਣ ਹਰੇਕ ਤੇ ਇੱਕ ਬੰਦਾ ਦੂਜੇ ਬੰਦੇ ਤੇ ਕਰ ਹੀ ਲੈਂਦਾ।
ਉਹ ਉਹਦੀ ਧੀ ਹੈ, ਧੀ ਸਮਝ ਕੇ ਉਹ ਕਰਿਆ ਸੀ। ਹੁਣ ਵੇਖੋ ਕੀ ਹੈ ਵੀ ਜਿਵੇਂ ਤੁਸੀਂ ਕਹਿੰਦੇ ਹੋ, ਫਿਰ ਮੈਨੂੰ ਵੇਖਣਾ ਤਾਂ ਲੱਗੂ।
ਦੇਖ ਲੇਗਾ ਤਾਂ ਚੰਗਾ ਰਹੇਗਾ, ਨਹੀਂ ਫਿਰ ਜਦੋਂ ਸਾਰੇ ਪਿੰਡ 'ਚ ਢੋਲ ਵੱਜ ਗਿਆ ਉਦੋਂ ਦੇਖੀ ਨਾ ਦੇਖੀ, ਉਦੋਂ ਕੋਈ ਫਾਇਦਾ ਨਹੀਂ। ਹੁਣ ਤਾਂ ਮੈਂ ਹੀ ਦੇਖਿਆ, ਕੱਲ ਨੂੰ ਚਾਰ ਜਣੇ ਹੋਰ ਦੇਖਣਗੇ, ਉਹ ਤੇਰੀ ਮਰਜ਼ੀ ਹੈ ਵੀ ਤੂੰ ਕਿਵੇਂ ਕਰਨਾ।
ਚੱਲ ਮੈਂ
ਉਹ ਤਾਂ ਭਾਈ ਕਿਸੇ ਤੇ ਯਕੀਨ ਕਰਨਾ ਨਹੀਂ ਚਾਹੀਦਾ, ਕਹਿੰਦੇ ਵੀ ਯਕੀਨ ਕਰਕੇ ਘਰ ਪੱਟ ਲੈਂਦਾ ਬੰਦਾ, ਪਰ ਜੇ ਤੂੰ ਨਤੀਜਾ ਦੇਖਣਾ ਹੈ, ਫਿਰ ਤੈਨੂੰ ਮੈਂ ਸਕੀਮ ਦੇ ਸਕਦੀ ਹਾਂ।
ਹਾਂ, ਅੱਛਾ, ਹਾਂਜੀ ਦੱਸੋ।
ਨਾ ਤਾਂ ਤੂੰ ਖ- ਬੂਹਾ ਖੜਕਾਈ ਜਾ ਕੇ ਤੇ ਨਾ ਮਾਰੀ ਆਵਾਜ਼, ਚੁੱਪ ਕਰਕੇ ਜਾ ਕੇ ਦੇਖ ਘਰੇ ਵੀ ਹੋ ਕੀ ਰਿਹਾ ਹੈ।
ਅੱਛਾ ਅੱਛਾ, ਆ ਅੱਜ ਹੀ ਵੇਨਾ ਫਿਰ ਮੈਂ ਕੀ ਹੈ, ਹੁਣੇ ਵੇਨਾ ਮੈਂ ਵੀ ਕੀ ਗੱਲ ਹੈ।
ਠੀਕ ਹੈ, ਪਰ ਐ ਵੀ ਹੈ ਬਹੁਤ ਤੇਜ਼ ਹੈ, ਜੇ ਤੂੰ ਸਮਝਦਾਰ ਹੋਏਗਾ ਤਾਂ ਆਪਦੇ ਘਰ ਨੂੰ ਬਚਾ ਲੇਗਾ। ਬਾਕੀ ਭਈ ਮੇਰੇ ਤਾਂ ਕੰਮ ਪਿਆ, ਮੈਂ ਕਿਉਂ ਮੱਥਾ ਮਾਰਾਂ ਕਿਸੇ ਦੇ ਕੰਮ।
ਚੱਲ ਠੀਕ ਆ, ਮੈਂ ਵੇਨਾ ਫਿਰ।
ਹਾਂ ਠੀਕ।
ਕਮਾਲ ਹੋ ਗਈ ਐ, ਇਹ ਬਾਪੂ ਹੋਊਗਾ, ਮੈਂ ਤਾਂ ਯਕੀਨ ਹੀ ਨਹੀਂ। ਇਹ ਤਾਂ ਗਲਤ ਗੱਲ ਆ ਜੇ ਹੋਇਆ, ਇਹ ਗੱਲ ਹੋ ਗਈ ਤਾਂ। ਚੱਲ ਵੇਨਾ ਮੈਂ।
ਪਤਾ ਨਹੀਂ ਇਹ ਕੀ ਹੋ ਗਿਆ, ਪਤਾ ਨਹੀਂ ਰੇਤਾ ਪੈ ਗਿਆ, ਰੜਕੀ ਪਈ ਲੱਗ ਗਈ ਲੈ। ਪਤਾ ਨੀ ਕੀ ਹੋ ਰਿਹਾ, ਹਾਏ, ਰੜਕੀ ਪਈ ਜਾਂਦੀ ਆ ਲੱਗਦਾ ਕਣਕ ਨੂੰ। ਬਾਪੂ, ਹਾਏ ਰੱਬਾ, ਪਤਾ ਨਹੀਂ ਕੀ ਹੋ ਰਿਹਾ।
ਕੀ ਹੋ ਗਿਆ ਭਾਈ?
ਆ ਦੇਖੋ ਮੇਰੀ ਅੱਖ 'ਚ ਕੁਛ ਪੈ ਗਿਆ, ਨਾ ਖੁੱਲਦੀ ਹੈ ਚੱਜ ਨਾਲ।
ਕੁਛ ਨਾ ਕੁਛ ਕਰੀ ਹੋਈ ਰੱਖਦੀ ਆ। ਲੈ ਦੇਖਾਂ ਇੱਧਰ ਝਾਕ ਇੱਧਰ,
ਆ ਪਤਾ ਨਹੀਂ ਕੀ ਹੋ ਗਿਆ, ਅੱਖ ਹੀ ਨਹੀਂ ਖੁੱਲਦੀ ਹੈਗੀ।
ਲੈ ਖੜ ਜਾ ਖੜ ਜਾ ਭਾਈ, ਦੇਖਾਂ ਦੇਖਾਂ। ਓਹੋ ਕਣ ਪੈ ਗਿਆ ਭਾਈ, ਕਣ ਗਿੱਚੀ ਚ ਤੇਰੇ।
ਹਾਏ ਰੱਬਾ, ਹਾਏ ਰੱਬਾ,
ਓਹੋ ਖੜ ਜਾ ਭਾਈ ਖੜ ਜਾ, ਮਸਲ ਨਾ ਖਰਾਬ ਹੋ ਜੂ। ਲੈ ਲੈ ਨਿਕਲ ਗਏ, ਨਿਕਲ ਨਿਕਲ, ਲੈ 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 ਆ
ਕੱਢ ਦੇ ਬਾਪੂ ਉਰੇ।
ਵਾਹ ਓਏ ਬਾਪੂ, ਵਾਹ ਓ ਬਾਪੂ, ਮੈਨੂੰ ਤੇਰੇ ਤੇ ਆ ਯਕੀਨ ਨਹੀਂ ਸੀ।
ਲੈ। ਹਾਂ
ਸੰਦੀਪ, ਤੂੰ ਵੀ ਉਹੀ ਜੀ ਹੋ ਗਈ।
ਓਏ ਕਾਮਲਿਆ, ਤੂੰ ਤਾਂ ਘਰੇ ਨਹੀਂ ਵੜਦਾ, ਅੱਖ ਚ ਕਣ ਪੈ ਗਿਆ।
ਓਹੋ,
ਮੈਂ ਸਹੁਰਿਆਂ ਨੂੰ ਕੀ ਕਹਿੰਦਾ,
ਮੈਂ ਵੀ ਆਖਿਆ ਤੂੰ ਰਹਿਣਾ ਕਿਉਂ ਇੰਨਾ ਘਰੇ, ਮੈਨੂੰ ਲੋਕਾਂ ਨੇ ਵੀ ਦੱਸਿਆ।
ਨਾ ਤੁਸੀਂ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਪੁੱਠੀਆਂ ਸਿੱਧੀਆਂ, ਉਹ ਤਾਂ ਮੇਰੀ ਅੱਖ 'ਚ ਕਣ ਪੈ ਗਿਆ
ਦੇਖ ਲੈ ਭਾਈ,
ਕੰਨ ਤਾਂ ਹੁਣ ਆਪ ਹੀ ਪੈ ਗਿਆ।
ਬਾਪੂ, ਤਾਂ ਉਹ ਦੇਖਦਾ ਸੀਗਾ।
ਕਿਸੇ ਦਾ ਫਾਇਦਾ ਕਰ ਲਾ।
ਨਹੀਂ ਬਾਪੂ, ਮੈਨੂੰ ਤੇਰੇ ਤੇ ਯਕੀਨ ਹੈ ਨਹੀਂ ਸੀ।
ਹਾਏ ਰੱਬਾ, ਮੇਰੇ ਤਾਂ ਅੱਖ 'ਚ ਰੜਕ ਪਈ ਜਾਂਦੀ ਹੈ।
ਓ ਮੈਂ ਬੇਇੱਜ਼ਤੀ ਤਾਂ ਹੈ ਨਹੀਂ, ਜੇ ਤੂੰ ਇਹ ਕੰਮ ਕਰਨ ਵਾਲਾ ਹੋਵੇ ਤੇ ਕਣ ਕੱਢਣ ਵਾਲਾ ਹੋਵੇ, ਮੈਨੂੰ ਕਾਹਨੂੰ ਮੱਥਾ ਮਾਰਨਾ ਪਵੇ।
ਨਹੀਂ, ਤੂੰ ਮੈਨੂੰ ਇੰਨਾ ਬਾਹਰ ਕਿਉਂ ਤੋਰਦਾ ਫਿਰ ਪਾਣੀ ਦੀ ਵਾਰੀ ਤੇ ਹੋਰ ਕੰਮ ਤੇ, ਤੂੰ ਮੈਨੂੰ ਆਪ ਘਰੇ ਕਿਉਂ ਰਹਿਣਾ?
ਨਾਲੇ ਤੁਸੀਂ ਨਾ
ਕੰਮ ਤਾਂ ਪੁੱਤ ਕਰਨੀ ਕਰਨੇ ਆ।
ਮੈਂ ਨਹੀਂ ਕਰੇ ਕਿ ਪੰਜਾਹ ਸਾਲ ਹੋ ਗਏ ਮੈਨੂੰ ਕੰਮ ਕਰਦੇ ਨੂੰ, ਮੈਂ ਨਹੀਂ ਕਰੇ ਕੰਮ।
ਇਹਨੂੰ ਬਾਪੂ ਇਹਨੂੰ ਕੌਣ ਸਮਝਾਵੇ, ਇਹਨੂੰ ਤਾਂ ਲੋਕਾਂ ਦੀਆਂ ਉਂਗਲਾਂ ਤੇ ਚੜਨਾ ਆਉਂਦਾ ਗਾ।
ਤੁਹਾਨੂੰ ਇੰਨਾ ਕੁਝ ਬਣਾ ਕੇ ਦਿੱਤਾ, ਤੈਨੂੰ ਕਿੱਥੋਂ ਬਣਿਆ ਇਹ? ਜੇ ਮੈਂ ਕੰਮ ਕਰਿਆ ਫੇਰ ਹੀ ਬਣਾ, ਮੰਜੇ ਤੇ ਪਿਆ ਬਣਿਆ ਨਹੀਂ।
ਤਾਂ ਬਣਾ ਕੇ ਦਿੱਤਾ, ਤੂੰ ਆ ਚੰਦ ਚੜਦਾ ਮੇਰਾ।
ਓਏ ਚੰਦ ਨਹੀਂ, ਮੈਂ ਤਾਂ ਇਹਦੀ ਅੱਖ ਚੋਂ ਕਣ ਕੱਢਿਆ, ਜੇ ਤੂੰ ਕੱਢਣ ਵਾਲੇ ਕਣ ਕੰਡੇ ਵਾਲਾ, ਮੈਨੂੰ ਕਾਹਨੂੰ ਕੱਢਣੇ ਪੈਣੇ ਕੰਨ ਤੋਂ ਜਿਹੜੇ ਮੈਂ ਚੁਗਦਾ ਫਿਰਦਾ।
ਨਹੀਂ ਬਾਪੂ, ਮੈਂ ਨਹੀਂ ਮੰਨਦਾ ਤੇਰਾ ਯਕੀਨ ਆ ਤਾਂ ਮੈਂ
ਯਕੀਨ ਕੀ ਮੰਨੇਗਾ?
ਨਾਲੇ ਤੁਸੀਂ ਨਾ ਮੇਰੀ ਗੱਲ ਸੁਣ ਲਓ, ਆ ਪੁੱਠੇ ਸਿੱਧੇ ਇਲਜ਼ਾਮ ਜਿਹੇ ਲਾਉਣੋਂ ਛੱਡ ਦੋ, ਨਹੀਂ ਮੈਂ ਚੱਕ ਕੇ ਚੁੰਨੀ ਨਾ ਉਹਦੇ ਪੇਕੇ ਤੁਰ ਜੂ। ਕਿੰਨੇ ਦਿਨ ਹੋ ਗਏ ਮੈਨੂੰ ਦੇਖਦੀ ਨੂੰ, ਮੈਂ ਤਾਂ ਵੀ ਚੁੱਪ ਕਰ ਜਾਨੀ ਵੀ ਚੱਲ ਕੋਈ ਨਾ, ਅੱਜ ਨਹੀਂ ਤਾਂ ਕੱਲ ਇਹਨਾਂ ਨੂੰ ਸਮਝ ਆ ਜੂ ਕਦੇ ਨਾ ਕਦੇ।
ਉਹ ਤੁਹਾਡੀ ਮਰਜ਼ੀ ਆ ਜਾਣਾ ਨਾ ਜਾਣਾ, ਗੱਲ ਕਰ ਆਹ ਗੱਲ ਗਲਤ ਹੈ।
ਓਏ ਕੰਜਰਾ, ਮਸਾਂ ਤੇਰੀ ਰੋਟੀ ਪੱਕਦੀ ਕਰੀ ਆ ਮਸਾਂ
ਕੀ ਗੱਲ ਗਲਤ ਆ? ਨਾ ਤੁਸੀਂ ਮੈਨੂੰ ਕਿਹਦੇ ਨਾਲ ਗਲਤ ਦੇਖ ਲਿਆ?
ਮਸਾਂ ਦੇ ਫਿਰ ਆਹ ਕੰਮ ਕਰਨਾ।
ਮਸਾਂ ਤੇਰੀ ਰੋਟੀ ਪੱਕਦੀ ਕਰੀ ਆ। ਮੈਂ ਤਾਂ ਕੀ ਲੈਣਾ ਦੋਨਾਂ ਜੀਆਂ ਦੀ ਲੜਾਈ, ਜੇ ਮਰਜ਼ੀ ਤੋਂ ਮੈਂ ਤਾਂ ਉੱਥੇ ਜਾ ਕੇ।